ਪੰਜਾਬ ਦੇ ਮੁੱਖ ਮੰਤਰੀ ਸ਼੍ਰੀ ਭਗਵੰਤ ਮਾਨ ਨੇ ਅੱਜ ਬੁਢਲਾਡਾ ਦਾ ਅਚਨਚੇਤ ਦੌਰਾ ਕੀਤਾ, ਜਿਸ ਦੌਰਾਨ ਉਹ ਆਈਟੀਆਈ ਅਤੇ ਬੁਢਲਾਡਾ ਦੇ ਸਿਵਲ ਹਸਪਤਾਲ ਪਹੁੰਚੇ।
ਟਾਈਮ ਪਾਸ ਕਰ ਲੈਂਦੇ ਹਾਂ ਜੀ।
ਸਾਰਾ ਕੁਝ ਕੰਸਟਰਕਸ਼ਨ ਲੇਬਰ ਦੇ ਕਾਰਡ ਬਣਾਓ ਸ਼ਹਿਰ ਵਾਲਿਆਂ ਨੂੰ। ਕਿੰਨੀਆਂ ਫੈਸਿਲਿਟੀਆਂ ਨੇ, ਪਤਾ ਹੀ ਨਹੀਂ, ਇੰਨਾ ਪੈਸਾ ਪਿਆ, ਸਾਰਾ ਕੁਝ ਮਿਲਦਾ। ਬੱਚੇ ਦਾ ਇੰਜਨ ਆ ਜਿਹੜਾ ਬੱਚੇ ਪਿਆ, ਉਹਦਾ ਵੀ ਪੈਸਾ ਮਿਲਦਾ ਹੈ ਨਾ।
ਕਿੱਥੇ ਘਰ ਬਾਈ, ਕਿਹੜੇ ਵਾਰਡ ਘਰ ਹੈ?
ਉਹ ਤੁਸੀਂ ਦਿਖਾ ਲਿਓ, ਬਾਅਦ ਚ ਦਿਖਾ ਲਿਓ। ਕੰਸਟਰਕਸ਼ਨ ਲੇਬਰ ਦੇ ਪੰਦਰਾਂ ਲੱਖ, ਕੰਸਟਰਕਸ਼ਨ ਲੇਬਰ ਦੇ ਕਾਰਡ ਬਣਾਓ। ਕੋਈ ਮੈਂ ਛਾਪਾ ਮਾਰਨ ਨਹੀਂ ਆਇਆ, ਕਿਉਂਕਿ ਸਰਕਾਰਾਂ ਛਾਪੇ ਨਹੀਂ ਮਾਰਦੀਆਂ ਹੁੰਦੀਆਂ, ਸਰਕਾਰਾਂ ਕਮੀਆਂ ਪੁੱਛਦੀਆਂ ਹੁੰਦੀਆਂ। ਪਹਿਲਾਂ ਮੈਂ ਆਈਟੀਆਈ 'ਚ ਗਿਆ, ਜਿੱਥੇ ਆਪਣਾ ਹੈਲੀਕਾਪਟਰ ਉਤਰਿਆ ਸੀ। ਤਾਂ ਜਦੋਂ ਮੈਂ ਆਈਟੀਆਈ ਵਾਲੇ ਪਾਸੇ ਜਾਣ ਵਾਸਤੇ ਕਿਹਾ ਤਾਂ ਮੈਨੂੰ ਬੜਾ ਦੁੱਖ ਹੋਇਆ ਕਿ ਬੁਢਲਾਡੇ ਦੀ ਆਈਟੀਆਈ ਬੜੀ ਮਸ਼ਹੂਰ ਰਹੀ ਹੈ ਇਲਾਕੇ 'ਚ, ਜਿਵੇਂ ਖੰਡਰ ਬਣੀ ਪਈ। ਸੋ ਏਡੀਸੀ ਡਿਵੈਲਪਮੈਂਟ ਨੂੰ ਮੈਂ ਕਿਹਾ, ਹੁਣ ਇੱਕ ਹਫ਼ਤੇ ਦੇ ਵਿੱਚ ਵਿੱਚ ਇਹਦਾ ਸਾਰਾ ਪਲਾਨ ਬਣਾ ਕੇ ਦਿਓ, ਕਿਹੜਾ ਪਾਸਾ ਇਹਦਾ ਡਿਸਮੈਂਟਲ ਕਰਨ ਵਾਲਾ ਹੈ, ਕਿਹੜੇ ਪਾਸੇ ਨੂੰ ਆਪਾਂ ਹੋਰ ਵਧੀਆ ਬਣਾ ਸਕਦੇ ਹਾਂ, ਕੀ ਹੋਰ ਕੰਪਿਊਟਰ, ਮਸ਼ੀਨਾਂ, ਖਰਾਦ ਕੁਝ ਵੀ ਚਾਹੀਦਾ। ਆਈਟੀਆਈ ਤਾਂ ਘੱਟੋ ਘੱਟ ਛੇ ਸੌ ਛੇ ਸੌ ਸਟੂਡੈਂਟ ਆ ਉੱਥੇ, ਤੇ ਜੇ ਉਹਨਾਂ ਨੂੰ ਮਾਹੌਲ ਹੀ ਨਹੀਂ ਮਿਲੂਗਾ ਗਾਂਹ ਜਾ ਕੇ, ਬਾਹਰ ਜਾ ਕੇ ਕੀ ਕਰਨਗੇ? ਆਈਟੀਆਈ ਦਾ ਮਤਲਬ ਹੈ ਇੱਕ ਐਕਸਪਰਟ ਜਿਹੜਾ ਵਿਦਿਆਰਥੀ ਹੈ ਆਈਟੀਆਈ 'ਚ ਆ ਗਿਆ, ਉਹ ਐਕਸਪਰਟ ਬਣ ਕੇ ਨਿਕਲਦਾ, ਚਾਹੇ ਰੇਡੀਓ ਦਾ, ਚਾਹੇ ਮੋਬਾਈਲ ਦਾ, ਚਾਹੇ ਖਰਾਦ ਦਾ, ਚਾਹੇ ਟਰੈਕਟਰ ਦਾ, ਚਾਹੇ ਬੱਸ ਦਾ, ਹੈ ਨਾ। ਸੋ ਮੈਂ ਇਮੀਡੀਏਟਲੀ ਆਰਡਰ ਕੀਤੇ ਹੈ ਏਡੀਸੀ ਡਿਵੈਲਪਮੈਂਟ ਮਾਨਸਾ ਨੂੰ, ਇਹ ਖੜ੍ਹੇ ਨੇ, ਇੱਕ ਹਫ਼ਤੇ ਦੇ ਵਿੱਚ ਵਿੱਚ ਮੈਨੂੰ ਇਹ ਬਣਾ ਕੇ ਦੇਣਗੇ ਕਿ ਕੀ ਕੀ ਚਾਹੀਦਾ ਉੱਥੇ, ਕੀ ਕੀ ਹੋਰ ਫੈਸਿਲਿਟੀਆਂ ਚਾਹੀਦੀਆਂ, ਤਾਂ ਕਿ ਅਪਡੇਟਡ ਹੋਵੇ ਸਾਡਾ ਜਿਹੜਾ ਪੜ੍ਹਨ ਦਾ ਮਾਹੌਲ ਤਾਂ ਹੋਵੇ ਨਾ
ਜੀ।
ਫਿਰ ਮੈਂ ਹਸਪੀਟਲ 'ਚ ਆਇਆ, ਇਸੇ ਹਸਪੀਟਲ ਦਾ ਮੈਂ ਉਦਘਾਟਨ ਕਰਕੇ ਗਿਆ ਸੀਗਾ। ਮੈਂ ਕਿਹਾ ਵੀ ਇਕੱਲਾ ਉਦਘਾਟਨ ਕਰਕੇ ਹੀ ਚਲੇ ਜਾਂਦੇ ਹਾਂ, ਚੈੱਕ ਵੀ ਕਰ ਲਈਏ, ਬਾਅਦ 'ਚ ਕੁਝ ਹੁੰਦਾ ਵੀ ਹੈ। ਤਾਂ ਬੜਾ ਅੱਛਾ ਲੱਗਿਆ ਕਿ ਫੈਸਿਲਿਟੀਆਂ ਬਹੁਤ ਕਮਾਲ ਨੇ। ਨਿਊ ਬੋਰਨ ਬੇਬੀਜ਼, ਨਵੇਂ ਜੰਮੇ ਬੱਚਿਆਂ ਨੂੰ ਵੀ ਮਿਲਿਆ, ਉਹਨਾਂ ਦੇ ਰਿਸ਼ਤੇਦਾਰਾਂ ਨੂੰ ਵੀ ਮਿਲਿਆ, ਕੋਈ ਨੰਗਲ ਤੋਂ ਆਇਆ, ਕੋਈ ਮੰਘਾਣੀਆਂ ਤੋਂ ਆਇਆ, ਤੇ ਖੁਸ਼ ਨੇ। ਦਵਾਈਆਂ ਸਾਰੀਆਂ ਮੈਨੂੰ ਡਾਕਟਰ ਸਾਹਿਬ ਨੇ ਦੱਸਿਆ ਕਿ ਸਾਰੀਆਂ ਹੀ ਇੱਥੋਂ ਮਿਲ ਰਹੀਆਂ ਨੇ, ਇੱਕ ਵੀ ਕੋਈ ਇਹੋ ਜਿਹੀ ਦਵਾਈ ਨਹੀਂ ਹੈਗੀ ਜਿਹੜੀ ਬਾਹਰੋਂ ਮੰਗਵਾਉਣੀ ਪੈ ਜੇ। ਪਰ ਉਹਦੇ ਵਾਸਤੇ ਵੀ ਐਕਸਟਰਾ ਪੈਸੇ ਹਸਪੀਟਲ ਕੋਲੇ ਪਏ ਨੇ ਕਿ ਜੇ ਮੰਗਵਾਉਣੀ ਵੀ ਪੈ ਜੇ ਬਾਹਰੋਂ ਤਾਂ ਹਸਪੀਟਲ ਆਪ ਲੈ ਕੇ ਆਊਗਾ, ਮਰੀਜ਼ ਨਹੀਂ ਜਾਊਗਾ ਬਾਹਰ। ਤੇ ਸਟਾਫ ਨਰਸਾਂ ਦੀ ਥੋੜ੍ਹੀ ਜਿਹੀ ਘਾਟ ਹੈ, ਸਫਾਈ ਸੇਵਕਾਂ ਦੀ ਘਾਟ ਹੈ। ਇਹ ਮੈਨੂੰ ਦੋ ਕਮੀਆਂ ਪਤਾ ਲੱਗੀ, ਜਲਦੀ ਇਹ ਪੂਰੀਆਂ ਕਰ।
ਸਰ, ਇੱਕ ਅਨਾਜ ਮੰਡੀ ਵਾਲਾ ਤੁਸੀਂ ਐਲਾਨ ਕਰਕੇ
ਅਨਾਜ ਮੰਡੀ ਬਾਹਰ ਨਿ- ਕੱਢ- ਕੱਢਾਂਗੇ। ਅ, ਬੁਢਲਾਡੇ ਦੀ ਪਹਿਲਾਂ ਵੀ ਅਸੀਂ ਜ਼ਮੀਨ ਦੇਖ ਰਹੇ ਹਾਂ।
ਜੀ।
ਥੋੜ੍ਹਾ ਜਿਹਾ ਕੁਝ ਟੈਕਨੀਕਲ, ਜਾਂ ਤਾਂ ਫਿਰ ਜ਼ਮੀਨ ਅਕਵਾਇਰ ਕਰਨੀ ਪਊ ਜਾਂ ਫਿਰ ਜੇ ਸਰਕਾਰ ਦੀ ਹੈ ਤਾਂ ਉਹਨੂੰ ਫਿਰ ਮਹਿਕਮੇ ਤੋਂ ਟ੍ਰਾਂਸਫਰ ਕਰਾਉਣਾ ਪਊਗਾ। ਪਰ ਅਨਾਜ ਮੰਡੀ ਬੁਢਲਾਡੇ ਦੀ ਬਾਹਰ ਕੱਢਾਂਗੇ ਤਾਂ ਕਿ ਲੋਕਾਂ ਨੂੰ ਸਹੂਲਤ ਹੋਵੇ, ਕਿਉਂਕਿ ਬਿਲਕੁਲ ਬੱਸ ਅੱਡਾ ਤੇ ਇਕੱਲਾ ਬੁਢਲਾਡਾ ਨਹੀਂ, ਸੁਨਾਮ ਦੀ ਵੀ ਅਨਾਜ ਮੰਡੀ ਅੰਦਰ ਹੈ, ਬੱਸ ਅੱਡਾ ਅੰਦਰ ਹੈ, ਸੰਗਰੂਰ ਦਾ ਵੀ ਬੱਸ ਅੱਡਾ ਤੇ ਅਨਾਜ ਮੰਡੀ ਅੰਦਰ ਹੈ, ਕਿਉਂਕਿ ਉਸ ਵੇਲੇ ਅਨਾਜ ਮੰਡੀਆਂ ਬਣਾਈਆਂ ਸੀ, ਉਦੋਂ ਬਾਹਰ ਸੀ। ਹੁਣ ਆਬਾਦੀ ਵੱਧ ਗਈ, ਆਲੇ ਦੁਆਲੇ ਸ਼ਹਿਰ ਵਸ ਗਿਆ। ਤਾਂ ਫਿਰ ਜਦੋਂ-
ਸੀਐਮ ਸਾਹਿਬ, ਹਸਪੀਟਲ ਦੇ ਵਿੱਚ ਅਸਾਮੀਆਂ ਬਹੁਤ ਘੱਟ ਨੇ।
ਹਾਂ।
ਤੁਹਾਨੂੰ ਐਮਐਲਏ ਸਾਹਿਬ ਨੇ ਵੀ ਜਾਣੂ ਕਰਾਇਆ।
ਪਰ ਫਿਰ ਵੀ ਸੋਲਾਂ ਡਾਕਟਰ, ਸੋਲਾਂ ਡਾਕਟਰ ਇੱਥੇ ਨਮ- ਅਸੀਂ ਮਾਨਸਾ ਜ਼ਿਲ੍ਹੇ 'ਚ ਨਵੇਂ ਦਿੱਤੇ ਆ। ਅਸੀਂ ਨਵੇਂ ਭਰਤੀ ਕਰ ਰਹੇ ਹਾਂ ਔਰ ਪਹਿਲੀ ਸਰਕਾਰ ਹੈ ਜਿਹੜੀ ਹੈਲਥ ਤੇ ਐਜੂਕੇਸ਼ਨ ਨੂੰ ਪ੍ਰਾਇੋਰਟੀ ਦੇ ਰਹੀ ਹੈ। ਜੇ ਅਸੀਂ ਹਸਪਤਾਲ ਬਣਾਵਾਂਗੇ ਤਾਂ ਸਾਨੂੰ ਡਾਕਟਰ ਵੀ ਤਾਂ ਚਾਹੀਦੇ ਨੇ, ਨਰਸਾਂ ਵੀ ਤਾਂ ਚਾਹੀਦੇ ਨੇ, ਹਰ ਹਰ ਦਰਜੇ ਦਾ ਕਰਮਚਾਰੀ ਸਾਨੂੰ ਚਾਹੀਦਾ ਹੈ। ਜੇ ਸਕੂਲ ਬਣਾਵਾਂਗੇ, ਸਕੂਲ ਆਫ ਐਮੀਨੈਂਸ ਬਣਾਵਾਂਗੇ, ਤਾਂ ਸਾਨੂੰ ਟੀਚਰ ਚਾਹੀਦੇ ਆ। ਸੋ ਸਾਨੂੰ ਅਸੀਂ ਕੁਆਲੀਫਾਈਡ ਡਾਕਟਰਸ, ਔਰ ਅਸੀਂ ਹੁਣੇ ਪਿੱਛੇ ਜੇ ਅ, ਜਿਹੜਾ ਮੀਟਿੰਗ ਹੋਈ ਸੀ, ਉਹਦੇ ਵਿੱਚ ਇਹ ਅ, ਕਿਹਾ ਸੀ ਕਿ ਸਰਕਾਰ ਵੱਲ ਡਾਕਟਰ ਘੱਟ ਕਿਉਂ ਆਉਂਦੇ ਨੇ? ਸੈਲਰੀ ਘੱਟ ਸੀ ਤੇ ਪ੍ਰਾਈਵੇਟ 'ਚ ਸੈਲਰੀ ਜ਼ਿਆਦਾ ਮਿਲਦੀ। ਸੋ ਅਸੀਂ ਉਹ ਅ, ਅਸੀਂ ਅ, ਜਿਹੜਾ ਫਾਈਨਾਂਸ ਡਿਪਾਰਟਮੈਂਟ ਨੂੰ ਕਿਹਾ ਕਿ ਜਿਹੜੇ ਡਾਕਟਰਸ ਨੇ, ਡਾਕਟਰਾਂ ਨੂੰ ਤਾਂ ਆਪਾਂ ਰੱਬ ਦਾ ਰੂਪ ਦਿੰਦੇ ਹਾਂ, ਘੱਟੋ ਘੱਟ ਉਹਨਾਂ ਨੂੰ ਇੰਨੀ ਸੈਲਰੀ ਮਿਲਣੀ ਚਾਹੀਦੀ ਹੈ ਕਿ ਉਹ ਇੱਥੇ ਕੰਮ ਕਰਕੇ ਖੁਸ਼ ਹੋਣ। ਸੋ ਮੈਡੀਕਲ ਕਾਲਜ ਵੀ ਬਣਾ ਰਹੇ ਹਾਂ, ਸੰਗਰੂਰ, ਹੁਸ਼ਿਆਰਪੁਰ ਤੇ ਕਪੂਰਥਲਾ, ਤਿੰਨ ਮੈਡੀਕਲ ਕਾਲਜਾਂ ਦਾ ਕੰਮ ਚੱਲ ਰਿਹਾ ਤੇ ਬੜੀ ਜਲਦੀ ਸਾਡੇ ਕੋਲੇ ਨਵੇਂ ਡਾਕਟਰ ਵੀ।
ਸੀਐਮ ਸਾਹਿਬ, ਤੁਸੀਂ ਕਿਹਾ ਵੀ ਮੈਂ ਛੇ ਮਹੀਨੇ ਪਹਿਲਾਂ ਇਹਦਾ ਉਦਘਾਟਨ ਕਰਕੇ ਗਿਆ, ਮੈਂ ਅੱਜ ਵਿਜ਼ਿਟ ਕਰਨ ਆਇਆ। ਪਿਛਲੇ ਲੰਮੇ ਸਮੇਂ ਤੋਂ ਤੁਹਾਡੇ ਵਿਜ਼ਿਟ ਤੋਂ ਬਾਅਦ ਇਹਦੀ ਜਿਹੜੀ ਲਿਫਟ ਹੈ, ਉਹ ਪਿਛਲੇ ਲੰਮੇ ਸਮੇਂ ਤੋਂ ਬੰਦ ਪਈ ਆ, ਮਰੀਜ਼ ਉੱਥੇ ਪਰੇਸ਼ਾਨ ਹੋ ਰਹੇ ਆ।
ਕੋਈ ਟੈਕਨੀਕਲ ਕਈ ਵਾਰੀ ਵਾਰੀ-
ਦਵਾਈ ਦਾ ਹਾਲਾਤ ਇਹ ਨੇ, ਸੱਤ ਲੱਖ ਦੇ ਟੈਂਡਰ ਹੋਏ ਆ, ਦਵਾਈ ਹਲੇ ਤੱਕ ਪਰਚੇਜ ਨਹੀਂ ਕੀਤੀ ਗਈ ਸਰ, ਮਰੀਜ਼ ਬਾਹਰੋਂ ਲੈ ਕੇ ਦਵਾਈ ਆਉਂਦੇ।
ਸੱਤ ਲੱਖ ਵਾਧੂ- ਵਾਧੂ ਪਿਆ ਜੀ, ਮੈਂ ਦੇਖਿਆ ਸਾਰਾ, ਤੁਸੀਂ ਦੇਖ ਦੁਬਾਰਾ ਦੇਖ ਲਓ। ਜੇ ਤੁਹਾਨੂੰ ਛਾਪਣ ਦਾ ਜਾਂ ਅ, ਨੁਕਤਾਚੀਨੀ ਦਾ ਸ਼ੌਕ ਹੈ, ਤੁਸੀਂ ਕਰ ਲਓ ਪੂਰਾ।
ਲੜਕੀਆਂ ਦੇ ਕਾਲਜ ਹੈਗਾ।
ਸਰ, ਇੱਕ ਰੇਲਵੇ ਰੋਡ ਦੀ ਬਹੁਤ ਖਸਤਾ ਹਾਲਤ ਹੈ ਜੀ, ਰੇਲਵੇ ਰੋਡ ਦੀ ਬਹੁਤ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਠੀਕ ਹੈ ਨਾ? ਮੈਂ ਬੁਢਲਾਡੇ ਆਇਆ, ਮੈਨੂੰ ਜਿਹੜਾ ਇਨਫੋਰਮੇਸ਼ਨ ਮੁੱਖ ਮੰਤਰੀ ਨੂੰ ਕੋਈ ਮਿਸ ਇਨਫੋਰਮ ਨਹੀਂ ਅ, ਕਰ ਸਕਦਾ, ਗਲਤ ਜਾਣਕਾਰੀ ਨਹੀਂ ਦੇ ਸਕਦਾ, ਵਰਨਾ ਸਸਪੈਂਡ ਹੋ ਜਾਊਗਾ ਫਿਰ। ਜੇ ਮੈਨੂੰ ਇੱਥੇ ਕਹਤਾ ਤਾਂ ਸਾਰਾ ਕੁਝ ਹੈ ਜੀ, ਮੈਂ ਕਹੂੰਗਾ ਲਿਆਓ ਦਿਖਾਓ, ਠੀਕ ਹੈ ਨਾ? ਮੈਂ ਬਾਥਰੂਮ ਕਿਉਂ ਗਿਆ? ਬਾਥਰੂਮ ਜਾਣਾ, ਬਾਥਰੂਮ 'ਚ ਪਤਾ ਲੱਗ ਜਾਂਦਾ
ਤੁਹਾਡੇ ਆਉਣ ਤੋਂ ਪਹਿਲਾਂ ਸਰ ਸਾਫ਼ ਹੋਇਆ।
ਬਾਥਰੂਮ ਨਹੀਂ ਕਰਦੇ, ਬਾਕੀ ਸਾਰਾ ਸਾਫ਼ ਕਰ ਲੈਂਦੇ।
ਸਰ, ਇੱਕ ਸਵਾਲ ਹੈ।
ਮੈਂ ਉੱਥੇ ਗਿਆ, ਮੈਂ ਉੱਥੇ ਗਿਆ ਆਈਟੀਆਈ 'ਚ, ਆਈਟੀਆਈ 'ਚ ਗਿਆ ਮੈਂ, ਆਈਟੀਆਈ 'ਚ ਬਾਥਰੂਮ ਦਾ ਬਹੁਤ ਬੁਰਾ ਹਾਲ ਸੀ। ਮੈਂ ਤੇ ਕਿਉਂਕਿ ਉਹਨੇ ਉਹਨੇ ਸੋਚਿਆ ਨਹੀਂ ਸੀ ਕਿ ਇੱਥੇ ਆਈਟੀਆਈ 'ਚ ਆ ਜਾਊਗਾ। ਸੋ ਥੋੜਾ ਜਿਹਾ ਟਾਈਮ ਲੱਗੂਗਾ। ਤੁਸੀਂ ਪਹਿਲਾਂ ਪਹਿਲਾਂ ਗਏ, ਜਿਨ੍ਹਾਂ ਨੇ ਸਿਸਟਮ ਖਰਾਬ ਕੀਤਾ ਹੈ, ਕਦੇ ਉਹਨਾਂ ਨੂੰ ਵੀ ਸਵਾਲ ਪੁੱਛ ਲਿਆ।
ਸਰ, ਇੱਕ ਰੇਲਵੇ ਰੋਡ ਦੀ ਬਹੁਤ ਖਸਤਾ ਹਾਲਤ ਹੈ ਜੀ ਸਰ।
ਜਿਨ੍ਹਾਂ ਨੇ ਸਿਸਟਮ ਖਰਾਬ ਕੀਤਾ ਪਚੱਤਰ ਸਾਲ ਪਹਿਲਾਂ, ਸਾਨੂੰ ਤਾਂ ਤਿੰਨ ਸਾਲ ਹੋਏ ਨੇ। ਸੋ ਤਿੰਨ ਸਾ- ਮੈਂ ਕੋਈ ਇਹ ਨਹੀਂ ਕਹਿੰਦਾ ਜਾਦੂ ਦੀ ਛੜੀ ਫੇਰ ਦੂੰਗਾ, ਪਰ ਨੀਅਤ ਸਾਫ਼ ਹੈ, ਸਭ ਕੁਝ ਠੀਕ ਹੋਊ।
ਸਰ।